Tarntaran ਨੇੜੇ ਭਿਆਨਕ ਸੜਕ ਹਾਦਸਾ, ਪਤੀ ਪਤਨੀ ਸਮੇਤ ਚਾਰ ਦੀ ਮੌਤ। Tarntaran ਨੇੜੇ ਪਿੰਡ Gandiwind ਕੋਲ ਬੀਤੀ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਪਤੀ ਪਤਨੀ ਸਮੇਤ ਚਾਰ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਦੋ ਮੋਟਰਸਾਈਕਲਾਂ ਦੀ ਆਪਸੀ ਟੱਕਰ ਕਾਰਨ ਵਾਪਰਿਆ। ਇੱਕ ਮੋਟਰਸਾਈਕਲ ਤੇ ਪਤੀ ਪਤਨੀ ਸਵਾਰ ਸਨ, ਜਦਕਿ ਦੂਜੀ ਮੋਟਰਸਾਈਕਲ ਤੇ ਪਿੰਡ ਗਹਿਰੀ ਦੇ ਦੋ ਨੌਜਵਾਨ ਸਵਾਰ ਸਨ। ਸਰਾਏ ਇਮਾਦ ਖਾਨ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ਾਂ ਨੂੰ ਪੋਸਟਮਾਰਟਮ ਲਈ Tarntaran ਸਿਵਲ ਹਸਪਤਾਲ ਭੇਜ ਦਿੱਤਾ। ਉਧਰ ਡਿਊਟੀ ਅਫਸਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਜਾਰੀ ਹੈ ਤੇ ਵਾਰਸਾਂ ਦੀ ਉਡੀਕ ਕੀਤੀ ਜਾ ਰਹੀ ਹੈ। ਵਾਰਸਾਂ ਦੇ ਬਿਆਨਾਂ ਤੇ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਏਗੀ। ਬਾਕੀ ਤੁਸੀਂ ਖੁਦ ਸੁਣੋ punjab police ਦੇ ਡਿਊਟੀ ਅਫਸਰ ਦਾ ਕੀ ਹੈ ਕਹਿਣਾ।
ਰਾਤ ਕੋਈ ਨੌਂ ਵਜੇ ਐਕਸੀਡੈਂਟ ਹੋਇਆ ਦੋਨਾਂ ਮੋਟਰਸਾਈਕਲਾਂ ਦਾ ਆਪਸ ਵਿੱਚ, ਜਿਹਦੇ ਵਿੱਚ ਚਾਵਾਂ ਦੀ ਜਿਹੜੀ ਮੌਤ ਹੋ ਚੁੱਕੀ ਆ। ਇੱਕ ਦੇ ਹੈਗੇ ਆ ਪਿੰਡ ਗਹਿਰੀ ਦੇ ਜਸ਼ਨਦੀਪ ਸਿੰਘ ਪੁੱਤਰ ਗੁਰਬੀਰ ਸਿੰਘ, ਇੱਕ ਰੌਲ ਪੁੱਤਰ ਬਿੱਟੂ। ਇਹ ਦੋ ਇਕੱਠੇ ਗਹਿਰੀ ਦੇ ਆ। ਇਹ ਦੋਵੇਂ ਅਠਾਰਾਂ ਵੀਹ ਸਾਲ ਦੀ ਉਮਰ ਦੇ ਬੱਚੇ ਆ ਦੋਵੇਂ। ਤੇ ਦੋ ਜੁੱਦੇ ਦੋਨੋਂ ਜੀ ਸੀ, ਉਹ ਉਹ ਵੀ ਦੋਨੋਂ ਜੀ ਡੈਥ ਹੋ ਗਈ ਹੈ। ਉਹ Gandiwind ਦੇ ਸੀ।
ਐਕਸੀਡੈਂਟ ਹੋਇਆ ਕਿੱਥੇ?
ਇਹ ਐਕਸੀਡੈਂਟ ਸਰਾਂ ਤੋਂ ਪਿੱਛੇ ਜਿੱਥੋਂ ਆਪਣੀ ਅ, ਝਬਾਲ ਦੀ ਤੇ ਇਹਦੀ ਸਰਹੱਦ ਇਕੱਠੀ ਰਲਦੀ, ਇੱਕ ਇੱਕ ਕਿੱਲਾ ਸਾਡੀ ਸਾਈਡ ਤੇ ਜਾ ਕੇ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਲੱਗੇ ਆ ਜੀ। ਬਾਕੀ ਉਹਨਾਂ ਸਾਰੇ ਪਰਿਵਾਰ ਆਉਂਦਾ ਆ, ਜੋ ਪਰਿਵਾਰ ਉਹਨੂੰ ਕਹਿਣਗੇ ਫਿਰ ਉਹ ਬਣਦੀ ਕਾਰਵਾਈ ਕੀਤੀ ਜਾਵੇਗੀ।